ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਮਾਤ ਲੋਕ ਦਿਆ ਦੁਖੀਆ, ਪੂਰਨ ਕੀਤੀ ਜਾ ਫਰਿਆਦ। ਭੀਮ ਰਾਓ ਤਦ ਪ੍ਰਗਟ ਹੋ ਗਏ, ਕਰਨ ਲਈ ਕੌਮੀ ਇਮਦਾਦ। ਭੀਮ ਰਾਓ ਮਸੀਹਾ ਮਨੁੱਖਤਾ ਦੇ, ਐਸੀ ਜੀਵਨੀ ਹੈ ਬੇਨਜ਼ੀਰ ਤੇਰੀ। ਸਦਕੇ ਜਾ ਰਿਹਾ ਸਾਰਾ ਜਹਾਨ ਤੇਥੋਂ, ਦੁਨੀਆ ਭਰ ਦੇ ਦਲਿਤ ਜਗੀਰ ਤੇਰੀ। ਭਾਰਤ ਰਤਨ ਦਾ ਕੌਮੀ ਖਿਤਾਬ ਉੱਚਾ, ਕੋਲ ਚੱਲ ਕੇ ਆਇਆ ਅਖੀਰ ਤੇਰੀ। ਲੋਕ ਸਭਾ ਦੇ ਭਵਨ ਨੇ ਅੰਤ ਜੜ ਲਈ, ਦਿਲ ਦੇ ਚੌਖਟੇ ਵਿੱਚ ਤਸਵੀਰ ਤੇਰੀ। ਆਦਿਵਾਸੀਆਂ ਜੁਗਾਂ ਦੇ ਰੋਗੀਆਂ ਲਈ ਤੇਰੇ ਬੋਲ ਹੀ ਅੰਮ੍ਰਿਤੀ ਦਾਤ ਬਣ ਗਏ। ਤੇਰੀ ਕਲਮ ਦੇ ਸ਼ਬਦ ਅਣਵਿੱਧ ਮੋਤੀ ਦਲਿਤਾਂ ਵਾਸਤੇ ਆਬੇ ਹਯਾਤ ਬਣ ਗਏ। ਪੈਦਾ ਹੋ ਕੇ ਨੀਂਹ ਦੀ ਇੱਟ 'ਚੋਂ ਤੂੰ ਨਵੇਂ ਯੁੱਗ ਦਾ ਕਰਨ ਆਗਾਜ਼ ਆਇਓ। ਫਿਰਕੂ ਅੰਧ ਵਿਸ਼ਵਾਸ ਤੇ ਰੋਗੀਆਂ ਦਾ ਕੌਮੀ ਵੈਦ ਬਣ ਕਰਨ ਇਲਾਜ ਆਇਓ। ਚੱਕੀ ਜਿਨ੍ਹਾਂ ਨੇ ਸਿਰਾਂ ਤੇ ਟੋਕਰੀ ਸੀ, ਧਰਨ ਉਹਨਾਂ ਦੇ ਸਿਰ ਤੇ ਤਾਜ ਆਇਓ। ਪੱਥਰ ਦਿਲਾਂ ਸਮਾਜ ਦੇ ਕਾਤਲਾਂ ਤੋਂ ਲੈਣ ਮੂਲ ਦੇ ਨਾਲ ਵਿਆਜ ਆਇਓ। ਆਦਿਵਾਸੀਆਂ ਜੁਗਾਂ ਦੇ ਕੁਚਲਿਆਂ ਲਈ ਕਰਾਮਾਤ ਬਣ ਗਈ ਲਲਕਾਰ ਤੇਰੀ। ਜਿੱਧਰ ਦੇਖੀਏ ਉਧਰ ਸੁਣੀਦੀ ਹੈ ਭੀਮ ਰਾਓ ਹੁੰਦੀ ਜੈ ਜੈਕਾਰ ਤੇਰੀ। ਦਰਦਮੰਦ ਹਮਦਰਦ ਮਨੁੱਖਤਾ ਦੇ, ਜਾਂ ਤੂੰ ਬੋਲਿਓ ਸਾਡੀ ਜ਼ਬਾਨ ਬਣ ਕੇ। ਦਿਲ ਦੀ ਗੱਲ ਜ਼ਬਾਨ ਦੇ ਨਾਲ ਕੀਤੀ, ਜਾਂ ਤੂੰ ਨਿਰਧਨਾਂ ਨੂੰ ਦਾਸਤਾਨ ਬਣ ਕੇ। ਤਿੜਕੇ ਕਿਧਰੇ ਉਧਰੋਂ ਮੀਨਾਰਿਆਂ ਦੇ ਨੀਹਾਂ ਉੱਠੀਆਂ ਜਦੋਂ ਬਲਵਾਨ ਬਣ ਕੇ। ਤਖਤ ਡੋਲ ਗਏ ਅੰਧ ਵਿਸ਼ਵਾਸਤਾ ਦੇ, ਤੁਰੇ ਬੁਲਬੁਲੇ ਜਦੋਂ ਤੂਫਾਨ ਬਣ ਕੇ। ਭੀਮ ਰਾਓ ਡਾਕਟਰ ਤੇਥੋਂ ਜਦੋਂ ਸੁਣੀਆਂ ਗੱਲਾਂ ਕਿਣਕਿਆਂ ਦੇ ਆਫਤਾਬ ਦੀਆਂ। ਐਸਾ ਹੜ੍ਹ ਆਇਆ ਲੋਕ ਤਾਕਤਾਂ ਦਾ, ਲਹਿਰਾਂ ਸ਼ੁਰੂ ਹੋ ਗਈਆਂ ਇਨਕਲਾਬ ਦੀਆਂ। ਇੱਥੇ ਵਾਸਤੇ ਦਿਲਾਂ ਦੇ ਸ਼ਹਿਨਸ਼ਾਹੀ, ਜਸ ਗਾ ਰਿਹਾ ਅੱਜ ਚਿੱਟਾ ਜਹਾਨ ਤੇਰਾ। ਸੂਰਜ ਵਾਂਗ ਸੰਸਾਰ ਦੇ ਚੌਂਕੂਟੀ ਵੰਡੇ ਰੌਸ਼ਨੀ ਨੂਰੀ ਗਿਆਨ ਤੇਰਾ। ਰੋਟੀ ਕੱਪੜੇ ਜੀਵਨ ਦਾ ਹੈ ਜਾਮਿਨ, ਲਿਖਿਆ ਜ਼ਿੰਦਗੀ ਲਈ ਵਿਧਾਨ ਤੇਰਾ। ਕਰਜ਼ਦਾਰ ਦਿਲੋਂ ਸ਼ੁਕਰਾਨਿਆਂ ਦਾ, ਦਰਦਮੰਦ ਹਰ ਨੇਕ ਇਨਸਾਨ ਤੇਰਾ।
ਹੋਇਆ ਕੀ ਜੇਕਰ ਪ੍ਰੋਹਤਵਾਦੀਆਂ ਨੇ ਰੋਕਾ ਅਜੇ ਲਾਇਆ ਸਾਂਝੀਵਾਲ ਉੱਤੇ। ਸਮਾਂ ਆ ਰਿਹਾ ਤੇਰੇ ਵਿਧਾਨ ਰਾਹੀਂ ਦਲਤਾਂ ਪਹੁੰਚਣਾ ਏ ਪੂਰਨ ਸਿਖਰ ਕਮਾਲ ਉੱਤੇ। ਦੋਹਰਾ। ਵਿਦਿਆ ਬਿਨ ਸੰਸਾਰ ਤੇ ਬੰਦਾ ਢੋਰ ਸਮਾਨ। ਵਿਦਿਆ ਤੀਜੀ ਅੱਖ ਹੈ ਕਹਿੰਦੇ ਵੇਦ ਪੁਰਾਣ। ਵਿਦਿਆ ਦੀ ਪੂਜਾ ਜਿਨ੍ਹਾਂ ਕੀਤੀ ਹੈ ਜਹਾਨ ਉੱਤੇ, ਉਹਨਾਂ ਤਾਈਂ ਅੱਜ ਤੀਕ ਪੂਜਦਾ ਜਹਾਨ ਹੈ। ਵਿਦਿਆ ਬਗੈਰ ਧਰਮ ਬੇੜੀਆਂ ਨੇ ਵਹਿਮਾਂ ਦੀਆਂ। ਵਿਦਿਆ ਹੀ ਮਾਨਵ ਤੇ ਮਾਨਵਤਾ ਦੀ ਪਹਿਚਾਣ ਹੈ। ਵਿਦਿਆ ਦੇ ਨਾਲ ਹੀ ਵਿਕਾਸ ਹੋਇਆ ਸਭਿਅਤਾ ਦਾ। ਵਿਦਿਆ ਹੀ ਸਾਰਿਆਂ ਗ੍ਰੰਥਾਂ ਦੀ ਜਾਣ ਹੈ। ਵਿਦਿਆ ਪੜ੍ਹਾਉਣ ਵਾਲੇ ਦੇਵਤੇ ਨੇ ਜ਼ਿੰਦਗੀ ਦੇ। ਵਿਦਿਆ ਦਾ ਹੀ ਹਰ ਘਰ ਮੰਦਰ ਸਮਾਨ ਹੈ। ਬਣ ਕੇ ਮਿਸਾਲ ਉਹਨਾਂ ਹਨੇਰਿਆਂ ਨੂੰ ਲੋਅ ਦਿੱਤੀ। ਵਿਦਿਆ ਚੋਂ ਆਪਾ ਜਿਨ੍ਹਾਂ ਪ੍ਰਾਣੀਆਂ ਪਛਾਣਿਆ। ਵਿਦਿਆ ਗਿਆਨ ਅਤੇ ਵਿਦਿਆ ਹੀ ਰੌਸ਼ਨੀ ਹੈ। ਵਿਦਿਆ ਨੂੰ ਤੀਜੀ ਅੱਖ ਆਖਿਆ ਸਿਆਣਿਆਂ। ਭਾਰਤੀ ਬਸ਼ਿੰਦੇ ਉਦੋਂ ਵਾਰੇ ਆਏ ਆਰੀਆ ਦੇ, ਹੋ ਗਈ ਸੀ ਗੁਲਾਮ ਜਾਂ ਤਿਆਗੀ ਅਸੀਂ ਵਿਦਿਆ। ਬਾਵਾਂ ਵਿੱਚ ਬਲ ਅਣਖ ਦਿਲਾਂ ਵਿੱਚ ਹੁੰਦਿਆਂ ਵੀ ਲੁੱਟੇ ਗਏ ਤਮਾਮ ਜਾਂ ਤਿਆਗੀ ਅਸੀਂ ਵਿਦਿਆ। ਰਾਜ ਭਾਗ ਕਿਲੇ ਕੋਟ ਫੌਜਾਂ ਦੇ ਹੁੰਦਿਆਂ ਵੀ ਹੋਏ ਕਤਲੇਆਮ ਜਾਂ ਤਿਆਗੀ ਅਸੀਂ ਵਿਦਿਆ। ਸੋਨੇ ਜਿਹੀ ਸੁਨਹਿਰੀ ਪ੍ਰਭਾਤ ਸਾਥੋਂ ਰੁੱਸ ਗਈ ਸੀ, ਪੈ ਗਈ ਗੂੜ੍ਹੀ ਸ਼ਾਮ ਜਾਂ ਤਿਆਗੀ ਅਸੀਂ ਵਿਦਿਆ। ਥੇਹ ਬਣੇ ਖੰਡਰਾਂ ਨੂੰ ਪੁੱਟ ਪੁੱਟ ਸਾਇੰਸਦਾਨਾਂ, ਜਦੋਂ ਆਦਿਵਾਸੀਆਂ ਦੇ ਦੇਖਦੇ ਨਿਸ਼ਾਨ ਨੇ। ਚੁੱਪ ਦੀ ਜ਼ਬਾਨ ਵਿੱਚੋਂ ਉਦੋਂ ਆਦਿਵਾਸੀਆਂ ਦੇ ਤਾਹੀਂ ਮਾਰ ਮਾਰ ਖੰਡਰ ਕਰਦੇ ਬਿਆਨ ਨੇ। ਜੁਗਾਂ ਬਾਅਦ ਪੈਦਾ ਹੋਇਆ ਡਾਕਟਰ ਅੰਬੇਦਕਰ, ਜੁਗ ਪਲਟਾਇਆ ਜਿਹਦੇ ਫਲਸਫੇ ਵਿਸ਼ਾਲ ਨੇ। ਰਚ ਕੇ ਸੰਵਿਧਾਨ ਜਿਸ ਕੌਮੀ ਸਾਂਝੀਵਾਲਤਾ ਦਾ, ਪ੍ਰੋਹਤਵਾਦੀ ਫਿਰਕੂਆਂ ਦੇ ਸਾੜ ਦਿੱਤੇ ਜਾਲ ਨੇ। ਝੱਲੇ ਜਿਨ੍ਹਾਂ ਦੁਖੀਆਂ ਦੀ ਦਰਿੰਦਿਆਂ ਲੁਟੇਰਿਆਂ ਦੇ ਮੂਲ ਨਾਲ ਅੱਜ ਉਹ ਵਿਆਜ ਲੈਂਦੇ ਨਾਲ ਨੇ। ਜੁਗਾਂ ਤੋਂ ਪਛਾੜੇ ਹੋਏ ਆਦਿਵਾਸੀ ਯੋਧੇ ਅੱਜ ਭਰੇ ਭੀਮ ਰਾਓ ਜੀ ਨੇ ਜਾਹੋ ਤੇ ਜਲਾਲ ਨੇ।
ਕੰਮੀ ਤੇ ਕਮੀਨ ਦਲਿਤ ਜਿਨ੍ਹਾਂ ਨੂੰ ਜ਼ਮਾਨੇ ਕਿਹਾ, ਉਹਨਾਂ ਦੇ ਲਈ ਕਰਿਸ਼ਮਾ ਦਿਖਾਇਆ ਅੰਬੇਦਕਰ ਨੇ। ਉਹਨਾਂ ਦੀ ਹੀ ਟੋਕਰੀ ਨੂੰ ਸਿਰਾਂ ਦਾ ਬਣਾ ਕੇ ਤਾਜ ਆਦਿਵਾਸੀ ਸਿਰਿਆਂ ਤੇ ਝੁਕਾਇਆ ਟਿਕਾਇਆ ਹੈ ਅੰਬੇਦਕਰ ਨੇ। ਡਾਕਟਰ ਅੰਬੇਦਕਰ ਭੀਮ ਰਾਓ ਜੀ ਦਾ ਗੁਰੂ ਗਿਆਨਨਾਥ ਨੇ ਵਿਚਾਰ ਅੱਗੇ ਤੋਰਿਆ। ਜਥੇਬੰਦੀ, ਵਿਦਿਆ, ਸੰਘਰਸ਼, ਕੌਮੀ ਏਕਤਾ ਲਈ, ਕੌਮ ਦੇ ਲਈ ਕੌਮੀ ਕਿਰਦਾਰ ਅੱਗੇ ਤੋਰਿਆ। ਕੌਮ ਲਈ ਲਿਖਾ ਕੇ ਗ੍ਰੰਥ ਇਸ਼ਟ ਆਦਿਵਾਸੀਆਂ ਲਈ ਚਰਨਾਂ ਦਾ ਦਾਸ
ਖਾਕਸਾਰ ਅੱਗੇ ਤੋਰਿਆ। ਕੇਸਰੋਂ ਲਿਖਾ ਕੇ ਤਿਲਕ ਹੱਥੀਂ ਦਸਤਾਰ ਦੇ ਕੇ ਪੂਰਨ ਲਿਖਾਰੀ ਸਾਹਿਤਕਾਰ ਅੱਗੇ ਤੋਰਿਆ। ਕਰਕੇ ਸੰਘਰਸ਼ ਸੁੱਤੀ ਕੌਮ ਨੂੰ ਜਗਾਇਆ, ਪਹਿਲਾ ਗੁਰੂ ਜੀ ਦੀ ਸ਼ਕਤੀ ਦਿਖਾਇਆ ਚਮਤਕਾਰ ਹੈ। ਹੁਣ ਵਿਦਿਆ ਦੇ ਮੰਦਰ ਬਣਾਉਣਾ ਆਦਿਵਾਸੀਆਂ ਲਈ ਪੂਰਨ ਨਾਥ ਸਾਧੂ ਦਾ ਇਹ ਸੰਗ ਤੇ ਵਿਚਾਰ ਹੈ। ਆਦਿ ਪੁਰਖ ਆਦਿਵਾਸੀ ਤੀਰਥ ਮਹਾਨ ਉੱਤੇ ਵਿਦਿਆ ਦਾ ਮੰਦਰ ਤਿਆਰ ਹੋਣਾ ਚਾਹੀਦਾ। ਗੁਰੂ ਗਿਆਨ ਨਾਥ ਜੀ ਪੂਰਨ ਸਦੀਵੀਂ ਰੀਝ, ਗੁਰੂ ਜੀ ਦਾ ਸੁਪਨਾ ਸਾਕਾਰ ਹੋਣਾ ਚਾਹੀਦਾ। ਦੋਹਰਾ। ਆਦਿ ਪੁਰਖ ਦੀ ਬਖਸ਼ਿਸ਼ ਹੋ ਗਈ ਪੂਰਨ ਜਦੋਂ ਮਹਾਨ, ਮਾਤ ਲੋਕ ਦੇ ਅੰਦਰ ਆ ਗਿਆ ਪੂਰਨ ਕੌਮੀ ਇਹ ਸੇਵਕ ਇਹ ਨਿਰਮਾਣ। ਆਦਿਵਾਸੀਆਂ ਈਸ਼ਵਰ ਅੱਗੇ ਕੀਤੀ ਜਦੋਂ ਪੁਕਾਰ, ਮਾਤ ਲੋਕ ਵਿੱਚ ਪ੍ਰਗਟ ਹੋ ਗਏ ਪੂਰਨ ਗੁਰ ਅਵਤਾਰ। ਸਤਿਗੁਰ ਜੋਜੀ ਪਾਤਸ਼ਾਹ ਪੂਰਨ ਪੁਰਖ ਮਹਾਨ, ਮਹਿੰਦਰ ਕੌਰ ਮਾਤਾ ਦੀ ਗੋਦੀ ਭੇਜੇ ਖੁਦ ਭਗਵਾਨ। ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਅੰਦਰ ਸੁੰਦਰ ਪਿੰਡ ਚੁਗਾਵਾਂ, ਚੌਹਾਂ ਪਾਸੇ ਹਰਿਆਲੀ ਜਿਸ ਤੇ ਸਵਰਗਾਂ ਵਰਗੀਆਂ ਛਾਵਾਂ। ਪਿੰਡ ਦੀ ਸਾਂਝ ਭਰਾਵਾਂ ਵਰਗੀ, ਹਰ ਵਾਸੀ ਉੱਥੇ ਕਰਮਾਂ ਵਾਲਾ। ਅਮਰ ਸ਼ਹੀਦਾਂ ਦਾ ਖੂਹ ਜਿੱਥੇ, ਤਹਿਸੀਲ ਉਹਦਾ ਅਜਨਾਲਾ। ਪਿੰਡ ਦੇ ਗੱਭਰੂ ਕਰਨ ਕਿਸਾਨੀ, ਕਰ ਸਾਂਭਣ ਮੁਟਿਆਰਾਂ। ਚਿਹਰੇ ਉੱਤੇ ਖੁਸ਼ੀਆਂ ਨੱਚਣ, ਖੇਤਾਂ ਵਿੱਚ ਗੁਲਜ਼ਾਰਾਂ। ਕਦਮ ਕਦਮ ਤੇ ਖੂਹਾਂ ਦੀ ਰੌਣਕ, ਅੰਮ੍ਰਿਤ ਵਰਗਾ ਪਾਣੀ। ਅੱਗੇ ਜੁੜਦੇ ਬਲਦ ਹਿਸਾਰੀ, ਕਿਰਤੀ ਪੜ੍ਹਦੇ ਬਾਣੀ। ਕਿਰਤੀ ਪੁਰਸ਼ ਰਿਜ਼ਕ ਦੇ ਦਾਤੇ, ਪੈਦਾ ਕਰਨ ਮਿੱਟੀ ਚੋਂ ਹੀਰੇ। ਕਣਕ ਕਪਾਹਾਂ ਝੋਨੇ ਫਸਲਾਂ, ਛੱਲੀਆਂ ਵਿੱਚ ਮਮੀਰੇ। ਰੌਣਕ ਰਹੇ ਬਾਜ਼ਾਰਾਂ ਅੰਦਰ, ਹੱਟੀਆਂ ਭਰੀਆਂ ਸੌਦਿਆਂ ਨਾਲ। ਦਾਜ ਅਤੇ ਵਰਿਆਲੇ ਕੱਪੜੇ ਗਹਿਣਿਆਂ ਅੰਦਰ ਸੁੱਚੇ ਲਾਲ। ਮੇਜ਼ ਕੁਰਸੀਆਂ ਪਲੰਘ ਨਵਾਰੀ, ਸ਼ੀਸ਼ਿਆਂ ਜੜੇ ਸੰਦੂਕ ਪਿਆਰੇ।
ਰੰਗ ਰੰਗੀਲੇ ਪੀੜੀਆ ਪੀੜੇ, ਚਰਖੇ ਫੁੱਲਾਂ ਨਾਲ ਸ਼ਿੰਗਾਰੇ। ਠਾਕਰ ਦੁਆਰੇ ਗੁਰਦੁਆਰੇ ਪੜ੍ਹਨ ਲਈ ਵਿੱਦਿਆ ਦੇ ਮੰਦਰ। ਡਾਕਟਰ ਵੈਦ ਹਕੀਮ ਸਿਆਣੇ ਸਾਰੇ ਸੁੱਖ ਚੁਗਾਵੇ ਅੰਦਰ। ਵਿੱਚ ਵਿੱਚ ਬੰਬੀਆਂ ਪੈਲੀਆਂ ਸਿੰਜਣ, ਕੁਦਰਤ ਤੱਕ ਤੱਕ ਸਦਕੇ ਜਾਂਦੀ। ਖੇਤ ਸੁਨਹਿਰੀ ਸੋਨਾ ਉਗਲਣ, ਪੀ ਪੀ ਕੇ ਬੰਬੀਆਂ ਦੀ ਚਾਂਦੀ। ਪਿੰਡ ਦੇ ਵਿੱਚ ਗਰਾਊਂਡਾਂ ਖੁੱਲ੍ਹੀਆਂ, ਜਿੱਥੇ ਹੋਣ ਪਲੇਅਰ ਤਿਆਰ। ਛਾਲਾਂ ਮੁਗਦਰ ਰੱਸਾ ਕਸ਼ੀ ਹਾਕੀ ਲਈ ਗੱਭਰੂ ਹੁਸ਼ਿਆਰ। ਘਰ ਘਰ ਅੰਦਰ ਘੋੜੀਆਂ ਮੱਝਾਂ, ਘਰ ਘਰ ਅੰਦਰ ਘੋੜੀਆਂ ਮੱਝਾਂ, ਗਊਆਂ ਸੁੰਦਰ ਜ਼ਿੰਦਗੀ ਦਾ ਸ਼ਿੰਗਾਰ।
ਦੁੱਧ ਮੱਖਣਾ ਦੇ ਭਰੇ ਭੰਡਾਰੇ, ਸਭ ਸੁੱਖ ਬਖਸ਼ੇ ਸਿਰਜਣਹਾਰ। ਮਰਦ ਪ੍ਰੇਮੀ ਖੁੱਲ੍ਹੇ ਦਿਲ ਦੇ, ਹਿੰਮਤੀ ਖਿਦਮਤਗਾਰ। ਢਲੀ ਹੋਈ ਕਿਰਦਾਰਾਂ ਅੰਦਰ ਪਿੰਡ ਦੀ ਹਰ ਮੁਟਿਆਰ। ਸ਼ੇਰ ਸਿੰਘ ਸੀ ਸ਼ੇਰ ਗਿੱਲ ਉਸ ਨਗਰ ਦਾ ਜੱਦੀ ਵਾਸੀ। ਆਦਿ ਪੁਰਖ ਦੀ ਰਹਿਮਤ ਸਦਕਾ ਰਹਿਮਤ ਮਾਇਆ ਉਸ ਦੀ ਦਾਸੀ। ਕਰਦਾ ਪਾਠ ਰਮਾਇਣ ਦਾ ਰਿਸ਼ੀਆਂ ਵਰਗੀ ਜਿਸ ਦੀ ਸੂਰਤ। ਮਨ ਮੰਦਰ ਵਿੱਚ ਜੜੀ ਹੋਈ ਸੀ ਗੁਰੂ ਵਾਲਮੀਕ ਦੀ ਉਸਨੇ ਮੂਰਤ। ਕੇਸਰ ਕੌਰ ਸੀ ਉਸ ਦੀ ਪਤਨੀ ਜੋ ਪਿਆਰਾਂ ਦੀ ਤੰਦ। ਆਪਸ ਦੇ ਵਿੱਚ ਪਿਆਰ ਦੋਹਾਂ ਦਾ, ਇੱਕ ਸੂਰਜ ਇੱਕ ਚੰਦ। ਉਹਨਾਂ ਦੇ ਘਰ ਆਦਿ ਪੁਰਖ ਨੇ ਪੁੱਤਰ ਬਖਸ਼ੇ ਤਿੰਨ। ਤਿੰਨੇ ਪੁਤਲੇ ਪਿਆਰ ਦੇ, ਦਇਆ ਧਰਮ ਦੇ ਚਿੰਨ੍ਹ। ਤੱਕ ਤੱਕ ਲੱਗੇ ਬੋਹਲ ਰਿਜ਼ਕ ਦੇ, ਲੋਕੀ ਪੁੱਛਦੇ ਨਾਲ ਪਿਆਰ। ਹਰ ਮੌਸਮ ਵਿੱਚ ਸ਼ੇਰ ਸਿੰਘ ਜੀ ਖੇਤੀ ਖਿੜਦੀ ਕਿਵੇਂ ਬਹਾਰ। ਸ਼ੇਰ ਸਿੰਘ ਜੀ ਹੱਸ ਕੇ ਕਹਿੰਦੇ, ਇਸ ਦਾ ਇੱਕੋ ਰਾਜ ਭਰਾਓ, ਜਿਤਨੀ ਗੋਡੀ ਉਤਨੀ ਡੋਡੀ, ਦੱਬ ਕੇ ਵਾਹੋ ਤੇ ਰੱਜ ਕੇ ਖਾਓ। ਉਦਮ ਅੱਗੇ ਲਕਸ਼ਮੀ, ਪੱਖੇ ਅੱਗੇ ਜਿੱਦਾ ਪੌਣ। ਜਾਗਣ ਜਦੋਂ ਵਿਚਾਰ ਬੰਦੇ ਦੇ, ਬੰਦੇ ਮਗਰ ਬਰਕਤਾਂ ਪਾਉਣ। ਕਿਰਤ ਭਜਨ ਹੈ ਕਿਰਤ ਤਪੱਸਿਆ, ਕਿਰਤੀ ਕਰਦੇ ਜੀਵਨ ਦਾਨ। ਇਸ ਧਰਤੀ ਦੇ ਰੱਬ ਨੇ ਮਿੱਤਰੋ ਕਿਰਤੀ ਅਤੇ ਕਿਸਾਨ। ਪੂਜਣ ਯੋਗ ਕਬੀਰ ਹੈ ਰਵਿਦਾਸ ਜੀ ਸ਼ਕਤੀਵਾਨ। ਧੰਨੇ ਪਾਲਿਆ ਕਿਰਤ ਚੋ ਆਦਿ ਪੁਰਖ ਭਗਵਾਨ। ਸ਼ੇਰ ਸਿੰਘ ਜੀ ਸ਼ੇਰ ਗਿੱਲ ਜਦ ਬਚਨ ਕਹੇ ਉੱਲਿਆ, ਤਦ ਸੁਣਦੇ ਸਾਰ ਸਰੋਤੇ ਉਦਮੀ ਦਿਲ ਉਹਨਾਂ ਦੇ ਗਏ ਨਸ਼ਿਆ। ਸ਼ੇਰ ਸਿੰਘ ਜੋ ਪਿਤਾ ਸੀ ਸ਼ੇਰ ਗਿੱਲ ਸਰਦਾਰ, ਵਾਲਮੀਕ ਭਗਵਾਨ ਦਾ ਕਰੇ ਸ਼ੁਕਰੀਆ ਹੋ ਹੋ ਸਿਰ ਦੇ ਭਾਰ। ਘਰ ਵਿੱਚ ਹਰ ਇੱਕ ਬਰਕਤ ਬਖਸ਼ੀ ਵਾਲਮੀਕ ਭਗਵਾਨ, ਬਖਸ਼ੀ ਖੇਤੀ ਬਹੁ ਰਿਜ਼ਕ ਦੇ ਈਸ਼ਵਰ ਸ਼ਕਤੀਵਾਨ।
ਪਰ ਸ਼ੇਰ ਸਿੰਘ ਦਾ ਸਭ ਤੋਂ ਛੋਟਾ ਇੰਦਰ ਸਿੰਘ ਜੋ ਪੁੱਤ, ਸਿਦਕੀ ਕਿਰਤੀ ਮਿਹਨਤੀ ਦਇਆ ਧਰਮ ਦਾ ਜੋਸੀ ਬੁੱਤ। ਸ਼ਗਨਾਂ ਨਾਲ ਵਿਆਹਿਆ ਉਹ ਵੀ, ਮਿਲੇ ਸੰਬੰਧੀ ਸਨ ਅਨਮੋਲ। ਮਾਧੋ ਕੇ ਬਰਾੜਾ ਵਿੱਚੋਂ ਜੋਸੀ ਪਿੰਡ ਚੁਗਾਵੇਂ ਕੋਲ। ਦੋਵੇਂ ਸੀ ਪਰਿਵਾਰ ਸੁਲੱਖਣੇ ਵਾਲਮੀਕ ਭਗਵਾਨ ਦੇ ਪਿਆਰੇ। ਜੀਵਨ ਦਾਨੀ ਪ੍ਰੇਮ ਪੁਜਾਰੀ ਇਸ ਧਰਤੀ ਦੇ ਚੰਦ ਸਿਤਾਰੇ। ਇੱਕੋ ਜਿਹੇ ਦੋਹਾਂ ਦੇ ਰੁਤਬੇ ਵਾਲਮੀਕ ਭਗਵਾਨ ਦੇ ਸੇਵਕ। ਆਦਿ ਪੁਰਖ ਜਗ ਦਾ ਕਰਤਾ ਉਸੇ ਸ਼ਕਤੀਵਾਨ ਦੇ ਸੇਵਕ। ਵਿਆਹ ਹੋਇਆ ਤਾਂ ਸ਼ਗਨ ਮਨਾਏ, ਮੰਤਰ ਆਦਿ ਰਮਾਇਣ ਦੇ ਪੜ੍ਹ ਕੇ। ਆਰਤੀ ਅਰਦਾਸੇ ਕੀਤੇ ਆਦਿ ਪੁਰਖ ਦੇ ਚਰਨੀਂ ਖੜ੍ਹ ਕੇ। ਵਿਆਹ ਦਾ ਡੋਲਾ ਘਰ ਲੈ ਆਂਦਾ, ਖੁਸ਼ੀਆਂ ਚਾਵਾਂ ਭੰਗੜੇ ਪਾਏ। ਸਿਰਾਂ ਉੱਤੋਂ ਸਿਰਨਾਵੇਂ ਘਰ ਘਰ ਰਿਸ਼ਤੇਦਾਰ ਸ਼ਗਨ ਮਨਾਏ। ਕੇਸਰ ਕੌਰ ਮਾਤਾ ਦੇ ਵਿਹੜੇ ਸੰਗਤਾਂ ਦੇਣ ਵਧਾਈਆਂ ਆਈਆਂ। ਸ਼ੇਰ ਸਿੰਘ ਪਰਿਵਾਰ ਦੀਆਂ ਸਨ ਚਾਵਾਂ ਵਿੱਚ ਨਜ਼ਰਾਂ ਨਸ਼ਾਈਆਂ। ਜਿਨ੍ਹਾਂ ਦੀਆ ਪਰਮੇਸ਼ਰ ਕੀਤੀਆਂ ਸੋਨ ਸੁਨਹਿਰੀ ਸਨ ਪ੍ਰਭਾਤਾ। ਈਸ਼ਵਰ ਦੀ ਬਖਸ਼ਿਸ਼ ਸੰਗ ਹੋਈਆ ਤਿਨ ਨਾਲੋਂ ਸਨ ਗੋਰੀਆ ਰਾਤਾ। ਜੋ ਰੱਬ ਲਿਖਿਆ ਉਹੀਓ ਮਿਲਦਾ, ਧੁਰ ਤੋਂ ਲਿਖਿਆ ਜੋ ਤਕਦੀਰਾ। ਰੱਬ ਅੱਗੇ ਕੋਈ ਪੇਸ਼ ਨਾ ਜਾਵੇ, ਪੂਰਨ ਬੰਦਾ ਕਰ ਲੈ ਲੱਖ ਤਕਦੀਰਾ। ਦੋਹਰਾ। ਧੰਨ ਧੰਨ ਸਤਿਗੁਰ ਧੰਨ ਸਤਿਗੁਰ ਹੈ, ਕਲਯੁਗ ਦਾ ਜ਼ਾਹਰਾ ਅਵਤਾਰ। ਜਿਸ ਸਤਿਗੁਰ ਦੀ ਤ੍ਰੈਲੋਕੀ ਵਿੱਚ ਹੋ ਰਹੀ ਜੈ ਜੈਕਾਰ। ਬਖਸ਼ੀ ਜੂਨ ਮਨੁੱਖ ਨੂੰ ਈਸ਼ਵਰ ਜੂਨਾਂ ਦੀ ਸਰਦਾਰ। ਇਸ ਨੂੰ ਘੜਿਆ ਆਪ ਹੈ ਹੱਥੀਂ ਈਸ਼ਵਰ ਸਿਰਜਣਹਾਰ। ਇਸ ਦਾ ਰੂਪ ਅਨੂਪ ਹੈ ਦੁਨੀਆ ਵਿੱਚ ਹਸੀਨ। ਇਸ ਦੇਹੀ ਨੂੰ ਦੇਵਤੇ ਤਰਸਨ ਰੁਤਬਾ ਇਸ ਦਾ ਹੈ ਪ੍ਰਵੀਨ। ਇਸ ਬੰਦੇ ਦੇ ਬੋਲਾਂ ਅੰਦਰ ਬੰਦ ਹੈ ਜਾਦੂ ਭਰੀ ਮਠਾਸ। ਇਸ ਦੇ ਸ਼ਬਦਾਂ ਅੰਦਰ ਬਖਸ਼ੀ ਰੱਬ ਜ਼ਿੰਦਗੀ ਦੀ ਰਾਸ। ਕਰਾਮਾਤ ਇਹਦੇ ਪਿਆਰ ਦੇ ਅੰਦਰ ਇਸ ਦਾ ਪਿਆਰ ਅਖੁੱਟ। ਇਸ ਦੀ ਤੱਕਣੀ ਨਾਲ ਬਰੇਤਿਓ ਧਰਤੀਓ ਪੈ ਹਰਿਆਲੀ ਫੁੱਟ। ਪੈਰ ਵਧਾਏ ਫਲ ਪਰਬਤਾ, ਜਦ ਇਸ ਹਿੰਮਤਾਂ ਨਾਲ ਭੇਟਾ ਕੀਤੇ ਪਰਬਤਾ ਇਸ ਨੂੰ ਹੀਰੇ ਮੋਤੀ ਲਾਲ। ਜਦ ਇਸ ਬੰਦੇ ਧਰਤੀ ਫੋਲੀ ਕਰਕੇ ਰੌਸ਼ਨ ਆਪਣੇ ਖਿਆਲ। ਸੋਨੇ ਕੋਲੇ ਲੋਹੇ ਚਾਂਦੀ ਕਰ ਦਿੱਤਾ ਇਹਨੂੰ ਮਾਲੋ ਮਾਲ। ਬਣ ਕੇ ਜਦੋਂ ਕਿਸਾਨ ਇਸ ਨੇ ਖੇਤੀ ਕੀਤੀ ਮੁੜਕਿਆਂ ਨਾਲ, ਧਰਤੀ ਨੇ ਤਦ ਮੋਤੀ ਉਗਲੇ, ਭੁੱਖ ਦਾ ਹੋ ਗਿਆ ਹੱਲ ਸਵਾਲ। ਅੰਗਾਂ ਨੂੰ ਤਰਤੀਬ 'ਚ ਰੱਖ ਕੇ ਜਦ ਇਸ ਗੀਤ ਵਜਦ ਵਿੱਚ ਗਾਏ, ਕੰਨੀਂ ਸੁਣਦਿਆਂ ਸਮਾਂ ਰੁਕਿਆ, ਅੰਬਰਾਂ ਝੁਕ ਝੁਕ ਸੀਸ ਨਿਵਾਏ। ਤਖਤਾਂ ਨੂੰ ਲੱਤ ਮਾਰ ਕੇ ਬੰਦਿਆ ਹਾਸਲ ਜਦੋਂ ਫਕੀਰੀ ਕੀਤੀ, ਛੱਡ ਦੁਨੀਆਂ ਦੇ ਸਾਰੇ ਝੰਜਟ, ਈਸ਼ਰ ਦੀ ਸੰਗ ਪਾਈ ਪ੍ਰੀਤੀ। ਕਾਗਜ਼ ਕਲਮ ਦਵਾਤ ਪਕੜ ਕੇ ਬੰਦਾ ਜਦ ਬਣ ਗਿਆ ਲਿਖਾਰੀ। ਕੁੱਲ ਪ੍ਰਕਿਰਤੀ ਇਸ ਦੀ ਗੋਦ ਆ ਕੇ ਬੈਠੀ ਫਿਰ ਮਾਰ ਉਡਾਰੀ। ਸਵਰਗ ਨਰਕ ਸਭ ਇਸ ਦੇ ਸਾਹਵੇਂ ਆਪਣੇ ਘੁੰਡ ਉਤਾਰਨ ਲੱਗ ਪਏ। ਬੁੱਧ ਸ਼ਨਿੱਚਰ ਗ੍ਰਹਿ ਨਛੱਤਰ ਇਸ ਤੋਂ ਆਪਾ ਵਾਰਨ ਲੱਗ ਪਏ। ਤਦ ਈਸ਼ਵਰ ਦੀਆਂ ਕੁੱਲ ਸ਼ਕਤੀਆਂ ਪੂਰਨ ਸੰਤਾ ਚਰਨੀ ਆਈਆ। ਗਿਆਨ ਨਾਥ ਜੀ ਸੱਚੇ ਗੁਰ ਦੀਆਂ ਪੂਰਨ ਕਰਦਾ ਜਗ ਵਡਿਆਈਆ।
ਦੋਹਰਾ। ਭਗਤਾ ਲੀਤੀਆ ਮੁਕਤੀਆ, ਰਾਜਿਆ ਲੀਤੇ ਰਾਜ, ਬਣ ਕੇ ਸੂਰਜ ਚਮਕਿਆ ਇਥੋਂ ਭਾਰਤਵਾਜ। ਵਾਲਮੀਕੀਆ ਸੋਹਣਿਆ ਇਸ ਸ੍ਰਿਸ਼ਟੀ ਦਾ ਸਰਦਾਰ, ਚੰਨ ਤਾਰੇ ਧਰਤ ਬਣਾਈ ਜਿਸ ਨੇ ਹੈ ਉਸ ਦਾ ਪੈਰੋਕਾਰ। ਹੈ ਅਜਰ ਅਮਰ ਜੋ ਜਗ ਤੇ ਉਸ ਸ਼ਕਤੀ ਦਾ ਪਰਵਾਰ, ਪਾ ਖੂਨ ਪਸੀਨਾ ਜੁਗਾਂ ਤੋਂ ਇਸ ਜਗ ਨੂੰ ਰਿਹਾ ਸ਼ਿੰਗਾਰ। ਤੇਰੇ ਅੰਦਰ ਜੋਤ ਨਿਰੰਜਣੀ ਕਦੇ ਆਪਣਾ ਲੈ ਲੈ ਨਾਪ, ਤੇਰੇ ਰੋਮ ਰੋਮ ਵਿੱਚ ਗੁਰੂ ਵਾਲਮੀਕ ਫਿਰ ਕਿਸ ਦਾ ਕਰਦਾ ਜਾਪ। ਤੂੰ ਉਸ ਭਗਵਾਨ ਦਾ ਬਾਲਕਾ ਜਿਹਦਾ ਚੰਦ ਸੂਰਜ ਦਰਬਾਰ, ਜਿਹਦੇ ਜਨਮ ਤੋਂ ਪਹਿਲਾਂ ਰਾਮ ਦਾ ਕਰ ਦਿੱਤਾ ਜੀਵਨ ਬਿਆਨ, ਜਿਹਦੀ ਬਖਸ਼ਿਸ਼ ਸਦਕਾ ਬਣ ਗਿਆ ਇੱਕ ਰਾਜਪੁੱਤਰ ਭਗਵਾਨ, ਜਿਹਦਾ ਗਿਆਨ ਰੂਹਾਨੀ ਕਰ ਰਿਹਾ ਤ੍ਰੈਲੋਕੀ ਦੀ ਕਲਿਆਣ। ਪੜ੍ਹ ਮੰਤਰ ਦਿਲ ਤੇ ਸਾਜ਼ ਤੇ ਗੈਰਾਂ ਦਾ ਕਰ ਅਲਾਪ, ਜਦ ਆਪ ਅਜਪਾ ਜਾਪ ਤੂੰ ਫਿਰ ਕਿਸ ਦਾ ਕਰਦਾ ਜਾਪ। ਇਹ ਗੀਤਾ ਵੇਦ ਗ੍ਰੰਥ ਸਭ ਵਿਸਥਾਰ ਨੇ ਜਿਹਦੀ ਰਮਾਇਣ ਦੇ, ਇਹ ਸਾਇੰਸ ਖੋਜਾਂ ਹਿਕਮਤਾਂ ਉਪਕਾਰ ਨੇ ਜਿਹਦੀ ਰਮਾਇਣ ਦੇ, ਇਹ ਜੋਤਿਸ਼ ਵਿਦਿਆ ਸ਼ਾਇਰੀ ਸ਼ਿੰਗਾਰ ਨੇ ਜਿਹਦੀ ਰਮਾਇਣ ਦੇ, ਇਹ ਜੋਗ ਮੁਕਤੀ ਸ਼ਕਤੀਆਂ ਭੰਡਾਰ ਨੇ ਜਿਹਦੀ ਰਮਾਇਣ ਦੇ। ਤੂੰ ਦਿਲੋਂ ਪੁਜਾਰੀ ਉਸ ਦਾ ਇਸ ਧਰਤੀ ਦਾ ਪ੍ਰਤਾਪ, ਤੇਰੇ ਅੰਗ ਸੰਗ ਭਗਵਾਨ ਵਾਲਮੀਕ ਫਿਰ ਕਿਸ ਦਾ ਕਰਦਾ ਜਾਪ। ਤੇਰਾ ਸਤਿਗੁਰ ਸੂਰਜ ਗਿਆਨ ਦਾ ਜਿੱਥੋਂ ਦੁਨੀਆ ਲੀਤੀ ਲੋ, ਜਿਹਨੇ ਬਰਕਤ ਬਖਸ਼ੀ ਧਰਮ ਨੂੰ ਅਤੇ ਫੁੱਲਾਂ ਨੂੰ ਖੁਸ਼ਬੂ। ਉਹ ਤਰ ਗਿਆ ਭਾਰਤ ਵਾਜ ਵਾਂਗ ਉਹਦਾ ਹਿਰਦੇ ਹੋ ਗਿਆ ਜੋ, ਉਹਦਾ ਅੰਮ੍ਰਿਤ ਨਾਮ ਸੁਲੱਖਣਾ ਦੇ ਮੈਲ ਦਿਲਾਂ ਦੀ ਧੋ। ਤੂੰ ਗੁਰੂ ਵਾਲਮੀਕ ਦਾ ਬਾਲਕਾ, ਹਰ ਸ਼ਕਤੀ ਬਰਕਤ ਆਪ। ਤੇਰੇ ਮਨ ਮੰਦਰ ਵਿੱਚ ਗੁਰੂ ਵਾਲਮੀਕ ਫਿਰ ਕਿਸ ਦਾ ਕਰਦਾ ਜਾਪ। ਤੇਰੇ ਸਾਧੂ ਕਰ ਕਰ ਬੰਦਗੀ ਰਹਿ ਨਾਮ ਖੁਮਾਰੀ ਵੰਡ। ਉੱਥੇ ਝਰ ਝਰ ਪੈਂਦੀ ਆ ਬਰਕਤਾਂ ਜਿੱਥੇ ਦੇਣ ਗੋਦੜੀ ਛੰਡ। ਕਰ ਜਗਤ ਭਲੇ ਲਈ ਸਾਧਨਾ, ਪਾ ਰਹੇ ਕਲਯੁਗ ਵਿੱਚ ਠੰਡ। ਜਦੋਂ ਚੁਟਕਾ ਦੇਣ ਭਭੂਤੀਓ, ਤੂੰ ਟੁੱਟੀ ਦਿੰਦੇ ਗੰਢ। ਤੂੰ ਪੂਰਨ ਸ਼ਕਤੀਵਾਨ ਹੈ ਜੇ ਖੋਜੇ ਆਪਣਾ ਆਪ। ਤੇਰਾ ਜਨਮ ਅਜਪਾ ਜਾਪ ਤੋਂ ਫਿਰ ਕਿਸ ਦਾ ਕਰਦਾ ਜਾਪ। ਦੋਹਰਾ। ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਕਲਯੁਗ ਦੇ ਅਵਤਾਰ, ਪੂਰਨ ਕੁਲ ਸੰਸਾਰ ਦੇ ਉੱਤੇ ਚਮਕੇ ਜਿਸ ਦਾ ਪਰਉਪਕਾਰ। ਧੰਨ ਧੰਨ ਸਤਿਗੁਰ ਗਿਆਨਨਾਥ ਜੀ ਦੁੱਖ ਨਿਵਾਰਨ ਹਾਰੇ ਈਸ਼ਵਰ ਪਿਆਰੇ। ਗਿਆਨ ਨਾਥ ਜਿਨ੍ਹਾਂ ਦਾ ਗਿਆਨ, ਜਿਨ੍ਹਾਂ ਦਾ ਭਵ ਸਾਗਰ ਤੋਂ ਤਾਰੇ, ਲੈ ਜਾਏ ਤੋੜ ਕਿਨਾਰੇ ਪ੍ਰਭੂ ਦੁਆਰੇ। ਕੋਲ ਜਿਨ੍ਹਾਂ ਦੇ ਦੁਖੀਆਂ ਖਾਤਰ ਅਖੁੱਟ ਹਨ ਭੰਡਾਰੇ ਪਾਲਣ ਹਾਰੇ। ਦੁੱਧ ਪੁੱਤ ਤੇ ਲక్ష్ਮੀ ਪੂਰਨ ਮਿਲਣ ਪਦਾਰਥ ਸਾਰੇ ਆਪ ਮਹਾਰੇ। ਸ਼ਬਦ ਰੂਪ ਗੁਰੂ ਗਿਆਨਨਾਥ ਜੀ ਬਣ ਰਹਿਮਤ ਦਾ ਸਾਇਆ ਜਗ ਤੇ ਆਇਆ। ਬੇਦੀ ਸੋਢੀ ਅੰਸ਼ ਦਾ ਸੂਰਜ ਜਿਸ ਨੇ ਜਗ ਰੁਸ਼ਨਾਇਆ, ਨੇਰ ਮਿਟਾਇਆ। ਗੁੜ੍ਹਤੀਓ ਮਿਲੀ ਫਕੀਰੀ ਜਿਸ ਨੂੰ ਜੋਗ ਵਿਰਸਿਓ ਪਾਇਆ, ਨਾਮ ਜਪਾਇਆ। ਪੂਰਨ ਜਿਸ ਦੇ ਚਰਨੀ ਲਾ ਕੇ ਪਰਮਾਨੰਦ ਨੂੰ ਪਾਇਆ,
ਜੋਗ ਕਮਾਇਆ। ਧੰਨ ਧੰਨ ਗੁਰੂ ਗਿਆਨਨਾਥ, ਧੰਨ ਕੁਰਬਾਨੀ ਤੇਰੀ, ਧੰਨ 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 ਤੇਰੀਆਂ ਰਹਿਮਤਾਂ ਦਾ ਸਾਇਆ ਏ। ਜ਼ਿੰਦਗੀ ਦਾ ਗਿਆਨ ਲੋ ਦੇਣ ਲਈ ਹਨੇਰਿਆਂ ਨੂੰ ਤੂੰ ਦੀਵਾ ਕੌਮ ਦਾ ਤੂਫਾਨਾਂ 'ਚ ਜਗਾਇਆ ਏ। ਬੈਠ ਕੇ ਸਮਾਧੀ ਲਾਈ ਸਾਲਾਂ ਬੱਧੀ ਕੰਡਿਆਂ ਤੇ, 12 ਸਾਲ ਪੂਰੇ ਅੰਨ ਮੁਖ ਨਾ ਲਗਾਇਆ ਏ। ਦੁੱਖ ਸਹਿ ਕੇ ਆਪ ਭਗਵਾਨ ਵਾਲਮੀਕ ਜੀ ਦਾ ਚੌਹਾਂ ਕੁੱਟੀ ਝੰਡਾ ਜਹਾਨ ਤੇ ਲਹਿਰਾਇਆ ਏ। ਜੁਗਾਂ ਦੇ ਪਛਾੜਿਆਂ ਨੂੰ ਅਣਖ ਦਾ ਗਿਆਨ ਦੇ ਕੇ ਝੂਣ ਝੂਣ ਮੁੜ ਤੂੰਈਓ ਨੀਂਦਰੋਂ ਜਗਾਇਆ ਏ। ਸੀਤਾ ਰੂਪੀ ਕੌਮ ਨੂੰ ਸਹਾਰਾ ਦੇ ਕੇ ਜ਼ਿੰਦਗੀ ਦਾ ਪੈਰਾਂ ਵਿੱਚ ਡਿੱਗਿਆਂ ਨੂੰ ਤੂੰ ਪੈਰਾਂ ਤੇ ਉਠਾਇਆ ਏ। ਸੁਣ ਕੇ ਦੁਹਾਈ ਫਰਿਆਦ ਦੁਖੀ ਹਿਰਦਿਆਂ ਦੀ, ਤੂੰ ਦਿਲਾਂ ਦੀ ਤਮੰਨਾ ਮੁਸਕਾਨ ਬਣ ਆ ਗਿਓ। ਮਹਾਰਿਸ਼ੀ ਸ਼੍ਰੀ ਵਾਲਮੀਕ ਭਗਵਾਨ ਜੀ ਦਾ ਗੁਰੂ ਗਿਆਨ ਨਾਥ ਤੂੰ ਗਿਆਨ ਬਣ ਆ ਗਿਓ। ਲਿਖੀ ਗਈ ਰਮਾਇਣ ਜਿਹੜੀ ਭੋਜ ਦਿਆ ਪੱਤਰਾ ਤੇ, ਉਸੇ ਹੀ ਰਮੈਣ ਦੀ ਜ਼ਬਾਨ ਬਣ ਆ ਗਿਓ। ਲੱਗਾ ਜਿਹੜੀ ਕੌਮ ਤਾਈਂ ਕੋਹੜ ਸੀ ਗਰੀਬੀ ਦਾ, ਤੂੰ ਉਸੇ ਕੌਮ ਲਈ ਲੁਕਮਾਨ ਬਣ ਆ ਗਿਓ। ਕਲੂ ਕਾਲ ਵਿੱਚ ਸਹਿ ਕੇ ਸੁੱਖ ਪ੍ਰਚਾਰ ਕੀਤਾ, ਚੌਹਾਂ ਕੂਟੀ ਜੱਗ ਉੱਤੇ ਉਸੇ ਅਸਥਾਨ ਦਾ। ਪੂਰਨ ਰਮੈਣ ਜਿੱਥੇ ਲਿਖੀ ਵਾਲਮੀਕ ਜੀ ਨੇ, ਟੁੱਟਿਆ ਸੀ ਮਾਣ ਜਿੱਥੇ RAM ਬਲਵਾਨ ਦਾ। ਦੋਹਰਾ।
ਸ਼ਕਤੀਵਾਨ ਗੁਰੂ ਗਿਆਨਨਾਥ ਜੀ ਪੂਰਨ ਸ਼ਕਤੀਵਾਨ, ਕਿਰਪਾ ਕੀਤੀ ਆਪ ਤੇ ਗੁਰੂ ਵਾਲਮੀਕ ਭਗਵਾਨ। ਜਿੱਥੇ ਕਰੀ ਤਪੱਸਿਆ ਵਾਲਮੀਕ ਮਹਾਰਾਜ, ਜਿੱਥੇ ਲਿਖੀ ਰਮੈਣ ਸੀ ਰਿਸ਼ੀਆਂ ਦੇ ਸਰਤਾਜ। ਜਿੱਥੇ ਪਾਏ ਸਤਿਗੁਰਾ ਕੱਖਾਂ ਅੰਦਰ ਪ੍ਰਾਣ, ਆਦਿ ਗੁਰੂ ਨੇ ਜਿਸ ਜਗ੍ਹਾ ਅੰਮ੍ਰਿਤ ਕੀਤਾ ਦਾਨ। ਉਹ ਜਗ੍ਹਾ ਜਹਾਨ ਲਈ ਬਣ ਗਈ ਸਵਰਗ ਸਮਾਨ, ਬਣ ਗਿਆ ਤੀਰਥ ਜੱਗ ਲਈ ਗੁਰੂ ਵਾਲਮੀਕ ਸਥਾਨ। ਮੁੜ ਕੇ ਜਾਮਾ ਬਦਲ ਕੇ ਦੁਖੀਆ ਦੇ ਗਮ ਖਾਰ, ਕਲੂ ਕਾਲ ਵਿੱਚ ਆ ਗਏ ਗੁਰੂ ਗਿਆਨਨਾਥ ਅਵਤਾਰ। ਪਿਆਰ ਮੁਹੱਬਤ ਏਕਤਾ ਹੋਠਾਂ ਤੇ ਮੁਸਕਾਨ, ਸੇਵਾ ਸਿਮਰਨ ਬੰਦਗੀ ਸਭ ਨੂੰ ਕਰਦੇ ਦਾਨ। ਕਰਮਾਂ ਪਾਸਾ ਪਰਤਿਆ ਜਾਗੇ ਫੇਰ ਨਸੀਬ, ਗਲ ਦੇ ਨਾਲ ਲਗਾ ਗਏ ਮੇਰੇ ਸਤਿਗੁਰ ਗਹਿਰ ਗੰਭੀਰ। ਜਿਸ ਨੂੰ ਸਿੱਖੀ ਸੇਵਕੀ ਚੌਂਕੂਟਾ ਵਿਚਕਾਰ, ਅਫਰੀਕਾ ਇੰਗਲੈਂਡ ਵਿੱਚ ਜਿਸ ਦੇ ਪੈਰੋਕਾਰ। ਏਦਾਂ ਆਉਂਦੀਆਂ ਸੰਗਤਾਂ ਸਤਿਗੁਰ ਦੇ ਦਰਬਾਰ, ਜਿੱਦਾਂ ਪਿਆਸੇ ਖੂਹ ਤੇ ਆਉਣ ਮੰਜ਼ਲਾਂ ਮਾਰ। ਬਿਨ ਵਿਤਕਰੇ ਸਤਿਗੁਰੂ ਏਦਾਂ ਕਰਦੇ ਛਾਂ, ਜਿਵੇਂ ਬੱਦਲ ਵਸਦਾ ਉੱਚੇ ਨੀਵੇਂ ਥਾਂ। ਗੁਰੂ ਗਿਆਨਨਾਥ ਜੀ ਗਿਆਨ ਦੀ ਇੰਜ ਵੰਡੀ ਖੁਸ਼ਬੂ, ਚੰਦਰਮਾ ਜਿਉਂ ਵੰਡਦਾ ਝੋਲੀਆਂ ਭਰ ਭਰ ਲੋ। ਜੁਗਾ ਬੱਧੀ ਬੰਦਗੀ ਕੀਤੀ ਇਉਂ ਇਕਸਾਰ, ਜਿਉਂ ਸ਼ੰਕਰ ਕੈਲਾਸ਼ ਤੇ ਬੈਣ ਚੌਂਕੜੀ ਮਾਰ। ਥਾਂ ਥਾਂ ਕੀਤੇ ਪਾਠ ਨੇ, ਥਾਂ ਥਾਂ ਕੀਤੇ ਜੱਗ, ਸ਼ਬਦ ਸੁਰਤ ਨਾਲ ਮੇਲ ਕੇ ਤਾਰਿਆ ਸਾਰਾ ਜੱਗ। ਲੋੜਵੰਦਾਂ ਲਈ ਰਹਿਮਤਾਂ ਅੰਬਰ ਵਾਂਗ ਵਿਸ਼ਾਲ, ਸ਼ਿਵ ਜੀ ਵਾਂਗਰ ਸੀਸ ਤੇ ਸੋਭਣ ਜਟਾ ਕਮਾਲ। ਮੰਗਦੇ ਭਲਾ ਜਹਾਨ ਦਾ ਪਰਉਪਕਾਰੀ ਹੱਥ, ਗਿਆਨ ਨਾਥ ਗੁਰ ਗਿਆਨਨਾਥ ਜੀ ਜਗ ਤੇ ਆ ਨਾਥਾਂ ਦੇ ਨਾਥ। ਮਨ ਮੰਦਰ ਵਿੱਚ ਵਸਿਆ ਪਰਮੇਸ਼ਰ ਦਾ ਜਾਪ, ਚਿਹਰੇ ਉੱਪਰ ਚਮਕਦਾ ਸਤਿਗੁਰ ਦਾ ਪ੍ਰਤਾਪ। ਜੁਗੋ ਜੁਗ ਜੋਤ ਨਿਰੰਜਣੀ ਇਹੀ ਅੰਤ ਇਹੀ ਆਦਿ, ਆਪ ਪੂਰਨ ਪੂਰਨ ਭਇਆ ਸਤਿਗੁਰ ਦੇ ਪ੍ਰਸਾਦ। ਜਿਹੜੀ ਥਾਂ ਤੇ ਆਦਿ ਕਵੀ ਨੇ ਹੱਥੀਂ ਰਚੀ ਰਮੈਣ, ਸਾਇਆ ਜਿਸ ਦਾ ਪੈਂਦਿਆਂ ਪੋਲੀ ਬਣੀ ਰਸੈਣ, ਪੋਹਲੀ ਬਣੀ ਰਸੈਣ, ਸਤੀ ਨੂੰ ਮਿਲਿਆ ਮਾਣ। ਕੱਖਾਂ ਅੰਦਰ ਆਦਿ ਗੁਰੂ ਨੇ ਜਿੱਥੇ ਪਾਏ ਪ੍ਰਾਣ। ਆਖੇ ਪੂਰਨ ਨਾਥ ਗਿਆਨ ਗੁਰ ਖੇਲ ਰਚਾਇਆ, ਉਸੇ ਥਾਂ ਤੇ ਗਿਆਨ ਗਿਆਨ ਦਾ ਜੱਗ ਰਚਾਇਆ। ਇਸ ਧਰਤੀ ਨਾਲ ਗੁਰੂ ਗਿਆਨ ਨਾਥ ਜੀ ਪਾਲੀ ਦਿਲੋਂ ਪ੍ਰੀਤੀ। ਪੱਥਰਾਂ ਕੰਡਿਆਂ ਝੱਖੜਾਂ ਅੰਦਰ ਘੋਰ ਤਪੱਸਿਆ ਕੀਤੀ, ਘੋਰ ਤਪੱਸਿਆ ਕੀਤੀ ਸਤਿਗੁਰਾਂ ਇੱਥੇ ਸਾਲਾਂ ਬੱਧੀ। ਇਹ ਉਹ ਧਰਤ ਜਿਸ ਤੇ ਵਾਰਸ ਵਾਲਮੀਕੀ ਹੈ ਜੱਦੀ। ਪਰ ਗੈਰਾਂ ਨੇ ਪੂਰਨ ਸਾਡਾ ਪੈਣ ਨਾ ਦਿੱਤਾ ਸਾਇਆ। ਗੁਰੂ ਗਿਆਨ ਨਾਥ ਜੀ ਮੰਦਰ ਇੱਥੇ ਇਸੇ ਲਈ ਬਣਾਇਆ। ਚਿੱਟਾ ਮੰਦਰ ਸੰਗਮਰਮਰੀ ਦੂਰੋਂ ਚਮਕਾ ਮਾਰੇ, ਯਾਤਰੂਆਂ ਲਈ ਵਰਤਨ ਇੱਥੇ ਅੱਠੇ ਪਹਿਰ ਭੰਡਾਰੇ, ਅੱਠੇ ਪਹਿਰ ਭੰਡਾਰੇ ਇੱਥੋਂ ਛਕਣ ਜਗਤ ਦੇ ਵਾਸੀ। ਕਰਨ ਤਪੱਸਿਆ ਜਗਤ ਭਲੇ ਲਈ ਜੋਗੀ ਨਾਥ ਉਦਾਸੀ। ਝੂਲ ਝੂਲ ਕੇ ਝੰਡਾ ਅਣਖੀ ਦੱਸੇ ਕੌਮੀ ਸ਼ਾਨਾਂ, ਦੇਸ਼ ਕੌਮ ਲਈ ਜਿਸ ਚੋਂ ਪੂਰਨ ਸਾਨੂੰ ਮਿਲੇ ਨਿਸ਼ਾਨਾ। ਉੱਪਰ ਮੰਦਰ ਹੇਠਾਂ ਭੋਰਾ, ਭੋਰੇ ਵਿੱਚ ਰੁਸ਼ਨਾਈਆਂ। ਗੁਰੂ ਗਿਆਨ ਨਾਥ ਗੁਰਦੇਵ ਸਮਾਧੀਆ ਜਿੱਥੇ ਬਹਿ ਬਹਿ ਲਾਈਆ, ਜਿੱਥੇ ਗੁਰਾਂ ਸਮਾਧੀਆ ਲਾਈਆ, ਉਹ ਸਵਰਗਾ ਜਿਹੀ ਥਾਂ। ਖੱਬੇ ਹੱਥ ਬਗੀਚਾ ਜਿਸਦਾ, ਸੱਜੇ ਹੱਥ ਸਰਾਂ। ਪੂਰਨ ਸ਼ੋਭਾ ਬਣੀ ਜਗਤ ਲਈ ਕੋਲ ਦਰਸ਼ਨ ਡਿਉਢੀ। ਦੇਵਪੁਰੀ ਦੇ ਅੰਦਰ ਲੈ ਗਏ ਜਿਸ ਦੀ ਹਰ ਇੱਕ ਪੌੜੀ। ਇਸ ਮੰਦਰ ਲਈ ਸਾਇਆ ਮਾਇਆ ਜਗ ਦੀਆ ਚਹੁੰ ਕੂਟਾਂ ਚੋਂ ਆਈ। ਦਾਨੀ ਭਗਤਾ ਸੇਵਾ ਕਰ ਕਰ ਕੀਤੀ ਸਫਲ ਕਮਾਈ, ਕੀਤੀ ਸਫਲ ਕਮਾਈ ਜਿਨ੍ਹਾਂ ਨੇ ਉਹ ਬੰਦੇ ਪਰਉਪਕਾਰੀ। ਵਾਲਮੀਕ ਗੁਰੂ ਗਿਆਨ ਆਸ਼ਰਮ ਦੀ ਕੀਤੀ ਜਿਨ੍ਹਾਂ ਉਸਾਰੀ। ਅਫਰੀਕਾ, ਇੰਗਲੈਂਡ, ਭਾਰਤੀ ਕਰਨ ਇਸ ਨਾਲ ਪਿਆਰ। ਸਿੰਗਾਪੁਰ, ਅਮਰੀਕਾ ਪੂਰਨ ਇਸ ਦੇ ਪੈਰੋਕਾਰ।